ਦੋਸਤੋ, ਸਤਿ ਸ਼੍ਰੀ ਅਕਾਲ ਜੀ। ਸੋ ਅੱਜ ਇਸ ਐਪੀਸੋਡ ਦੇ ਵਿੱਚ ਮੈਂ ਗੁਰਿੰਦਰ ਫਿਰ ਤੋਂ ਤੁਹਾਡੇ ਨਾਲ ਜੁੜਿਆ ਵਾਂ। ਅੱਜ ਕੋਈ ਸੁਜੈਸ਼ਨ ਪੁਆਇੰਟ ਦੇ ਰੂਪ ਦੇ ਵਿੱਚ ਨਹੀਂ ਆ, ਕੋਈ ਟਿਪਸ ਮੈਂ ਇੱਦਾਂ ਨਹੀਂ ਦੇਣੇ ਕਿ ਆਹ ਪੁਆਇੰਟ ਚਾਰ ਫੋਲੋ ਕਰ ਲਓ, ਪੰਜ ਫੋਲੋ ਕਰ ਲਓ ਤੇ ਜ਼ਿੰਦਗੀ ਸੌਖੀ ਕਰ ਲਓ। ਜ਼ਿੰਦਗੀ ਸੌਖੀ ਕਰਨ ਦੀ ਗੱਲ ਜ਼ਰੂਰ ਕਰਨੀ ਆ, ਪਰ ਇੱਕੋ ਪੁਆਇੰਟ ਜਿਹੜਾ ਅੱਜ ਦੀ ਵੀਡੀਓ ਦੇ ਵਿੱਚ ਸਾਂਝਾ ਕਰਨਾ, ਉਹ ਫੋਲੋ ਕਰ ਲਓ ਤੇ ਤੁਹਾਡੀ ਜ਼ਿੰਦਗੀ ਅੱਧੇ ਤੋਂ ਵੱਧ ਹਲਕੀ ਹੋ ਜਾਊਗੀ, ਤੁਸੀਂ ਬਿਲਕੁਲ ਰਿਲੈਕਸ ਫੀਲ ਕਰਨ ਲੱਗ ਜਾਓਗੇ। ਇਹ ਦਾਅਵਾ ਕਿਵੇਂ? ਆਪਾਂ ਨੂੰ ਜਿਹੜੀ ਅੱਜ ਦੀ ਇਹ ਜ਼ਿੰਦਗੀ ਆ, ਸਭ ਤੋਂ ਜ਼ਿਆਦਾ ਜਿਹੜੀ ਟੈਨਸ਼ਨ ਇਹੀ ਆ ਕਿ ਅਸੀਂ ਦੂਜੇ ਨੂੰ ਕਰਕੇ ਦਿਖਾਉਣਾ। ਮਤਲਬ ਅਸੀਂ ਜ਼ਿੰਦਗੀ ਆ ਜਿਹੜੀ ਆਪਣੇ ਲਈ ਨਹੀਂ ਜਿਉ ਰਹੇ, ਦੂਜਿਆਂ ਨੂੰ ਦਿਖਾਉਣ ਦੇ ਲਈ ਜ਼ਿੰਦਗੀ ਆਪਾਂ ਜਿਉ ਰਹੇ ਹਾਂ। ਬਹੁਤ ਸਾਰੇ ਲੋਕ ਇਹਦਾ ਹਿੱਸਾ ਬਣੇ ਹੋਏ ਨੇ। ਮੈਂ ਵੀ ਕਦੇ ਸ਼ਾਮਲ ਸੀਗਾ ਇਸ ਦੌੜ ਦੇ ਵਿੱਚ, ਇਸ ਰੇਸ ਦੇ ਵਿੱਚ, ਪਰ ਉਹਦੇ ਵਿੱਚੋਂ ਨਿਕਲਿਆ ਸਿਰਫ ਡਿਪਰੈਸ਼ਨ, ਚਿੰਤਾ, ਘਬਰਾਹਟ, ਇਹ ਸਾਰਾ ਕੁਝ ਉਹਦੇ ਵਿੱਚੋਂ ਨਿਕਲਿਆ। ਪਰ ਜਿੱਦਾਂ ਜਿੱਦਾਂ ਆਪਣੇ ਆਪ ਨੂੰ ਸਮਝਿਆ, ਆਪਣੇ ਆਪ 'ਤੇ ਕਾਬੂ ਪਾਉਣਾ ਸਿੱਖਿਆ, ਤਾਂ ਥੋੜ੍ਹੀ ਜਿਹੀ ਜ਼ਿੰਦਗੀ ਆ ਜਿਹੜੀ ਜ਼ਰੂਰ ਸੌਖੀ ਹੋਈ। ਹਾਲੇ ਬਹੁਤ ਕੰਮ ਕਰਨਾ ਬਾਕੀ ਆ ਆਪਣੇ ਆਪ 'ਤੇ। ਸੋ ਗੱਲ ਇਹੀ ਆ ਜੀ ਕਿ ਦੂਜਿਆਂ ਨੂੰ ਦਿਖਾਉਣ ਲਈ ਆਪਾਂ ਕਿਵੇਂ ਜ਼ਿੰਦਗੀ ਜਿਉਂਦੇ ਆ। ਫਲਾਣੇ ਨੇ ਜੀ ਮੈਨੂੰ ਆਹ ਗੱਲ ਕਹਿਤੀ, ਕਹੀ ਕਿਉਂ, ਹੁਣ ਮੈਂ ਐਂ ਕਰਕੇ ਦਿਖਾਊਂਗਾ ਉਹਨੂੰ। ਮਤਲਬ ਇੱਕ ਚੈਲੰਜ ਲੈ ਲਿਆ ਆਪਾਂ ਕਿ ਉਹਨੇ ਮੈਨੂੰ ਇੱਕ ਤਾਨਾ ਮਾਰਿਆ, ਮੈਨੂੰ ਟਾਂਟਿੰਗ ਕੀਤੀ, ਅਤੇ ਆਪਾਂ ਲੱਗ ਜਾਂਦੇ ਹਾਂ ਉਸ ਗੱਲ ਨੂੰ ਪੂਰਾ ਕਰਨ ਦੇ ਲਈ ਜਿਹਦੇ ਲਈ ਉਹਨੇ ਸਾਨੂੰ ਤਾਨਾ ਮਾਰਿਆ ਸੀ। ਜੇ ਦੇਖੋ, ਮੈਂ ਇਹ ਨਹੀਂ ਕਹਿੰਦਾ ਚੈਲੰਜ ਲੈਂਦੇ ਹੋ ਚੰਗੀ ਗੱਲ ਆ, ਪਰ ਉਹ ਚੈਲੰਜ ਪੂਰਾ ਕਰਦੇ ਕਰਦੇ ਜੇ ਤੁਸੀਂ ਆਪਣੀ ਜ਼ਿੰਦਗੀ ਦੁੱਖਾਂ 'ਚ ਪਾ ਲਈ, ਫਿਰ ਉਸ ਚੈਲੰਜ ਨੂੰ ਪੂਰਾ ਕਰਕੇ ਕੀ ਲੈਣਾ? ਜੇ ਤੁਹਾਡੇ 'ਚ ਕੈਲੀਬਰ ਆ, ਕੈਪੇਬਿਲਿਟੀ ਆ ਤਾਂ ਕਰੋ, ਪਰ ਜੇ ਕੈਪੇਬਿਲਿਟੀ ਨਹੀਂ ਹੈਗੀ, ਉਹ ਚੈਲੰਜ ਪੂਰਾ ਕਰਦੇ ਕਰਦੇ ਤੁਸੀਂ ਆਪਣੀ ਜ਼ਿੰਦਗੀ ਡਿਪਰੈਸ਼ਨ 'ਚ ਲੈ ਗਏ, ਫਿਰ ਫਾਇਦਾ ਕੀ ਹੋਇਆ? ਨੁਕਸਾਨ ਹੋ ਗਿਆ, ਬਲਕਿ ਤੁਹਾਡਾ ਪੁੱਠਾ ਨੁਕਸਾਨ ਹੋ ਗਿਆ, ਤੁਹਾਡੀ ਸਿਹਤ ਨੂੰ ਵੀ, ਤੁਹਾਡੀ ਮਾਨਸਿਕ ਸਿਹਤ ਨੂੰ ਵੀ, ਤੁਹਾਡੀ ਸਰੀਰਕ ਸਿਹਤ ਨੂੰ ਵੀ। ਸੋ ਦੇਖੋ ਆਪਾਂ ਕਿਹੜੇ ਚੱਕਰਾਂ 'ਚ ਫਸੇ ਹੋਏ ਆ। ਅਸੀਂ ਜੀ ਉਹ ਫਲਾਣੇ ਦਾ ਮੁੰਡਾ ਬਾਹਰ ਚਲ ਗਿਆ, ਅਸੀਂ ਵੀ ਜਾਣਾ। ਸਾਨੂੰ ਇਹੀ ਟੈਨਸ਼ਨ ਲੱਗੀ ਪਈ ਆ, ਯਾਰ ਮੇਰਾ ਵੀਜ਼ਾ ਨਹੀਂ ਆ ਰਿਹਾ, ਮੈਂ ਕਿਉਂ ਨਹੀਂ ਬਾਹਰ ਜਾ ਪਾ ਰਿਹਾ। ਯਾਰ ਜਦੋਂ ਵੀਜ਼ਾ ਆਊਗਾ ਦੇਖੀ ਜਾਊਗੀ, ਜੇ ਤੁਸੀਂ ਧਾਰ ਹੀ ਲਿਆ ਬਾਹਰ ਜਾਣਾ ਵਾ, ਉਹ ਜਿਹੜੀ ਜ਼ਿੰਦਗੀ ਇੱਥੇ ਦੀ ਆ ਉਹ ਤਾਂ ਵਧੀਆ ਕੱਢ ਲਓ। ਉਹਨੂੰ ਸੋਚ ਸੋਚ ਕੇ ਕਿਉਂ ਐਵੇਂ ਝੂਰੀ ਜਾਂਦੇ ਹੋ, ਪਤਾ ਨਹੀਂ ਮੇਰਾ ਕਦੋਂ ਵੀਜ਼ਾ ਆਉਣਾ, ਕਦੋਂ ਮੈਂ ਕੈਨੇਡਾ ਜਾਊਂਗਾ, ਵੀ ਉੱਥੇ ਜਾ ਕੇ ਸ਼ਾਇਦ ਜ਼ਿੰਦਗੀ ਆ ਜਿਹੜੀ ਉਹ ਪੂਰੀ ਟੈਨਸ਼ਨ ਫਰੀ ਆ। ਇੱਦਾਂ ਦਾ ਤਾਂ ਕੁਝ ਨਹੀਂ ਆ, ਟੈਨਸ਼ਨਾਂ ਤਾਂ ਸਾਰੀ ਦੁਨੀਆ ਦੇ ਉੱਤੇ ਨੇ, ਠੀਕ ਹੈ। ਸੋ ਬਾਹਰ ਜਾਣਾ ਇਹ ਤੁਹਾਡਾ ਫੈਸਲਾ ਵਾ, ਪਰ ਉਸ ਗੱਲ ਨੂੰ ਮੈਂ ਹਰ ਵੀਡੀਓ 'ਚ ਇਹ ਗੱਲਾਂ ਕਰਦਾ ਵਾਂ ਕਿ ਕਿਸੇ ਵੀ ਚੀਜ਼ ਨੂੰ ਹਾਵੀ ਨਾ ਕਰੋ ਦਿਮਾਗ ਦੇ ਉੱਤੇ, ਅੱਜ ਨੂੰ ਜੀ ਲਓ, ਅੱਜ ਜੋ ਹੈਗਾ ਉਹ ਵਧੀਆ।
ਮੈਂ ਦੇਖਿਆ ਹੁਣ ਮੇਰਾ ਜਿਹੜਾ ਦੂਜਾ ਫੀਲਡ ਆ ਕਿ ਸੋਸ਼ਲ ਮੀਡੀਆ ਮਾਰਕੀਟਿੰਗ ਅਸੀਂ ਕਰਦੇ ਹਾਂ, ਉੱਥੇ ਬਹੁਤ ਸਾਰੇ ਲੋਕ ਬਹੁਤ ਸਾਰੇ ਲੋਕ ਮੈਨੂੰ ਮੈਨੂੰ ਕੁਐਰੀਜ਼ ਆਉਂਦੀਆਂ ਨੇ ਜਿਹੜੀਆਂ, ਤਾਂ ਲੋਕੀ you YouTuber ਬਣਨਾ ਚਾਹੁੰਦੇ ਨੇ, ਜਿਵੇਂ ਸੋਸ਼ਲ ਮੀਡੀਆ 'ਤੇ ਕੰਮ ਕਰਨਾ ਚਾਹੁੰਦੇ ਨੇ, ਅਤੇ ਬੜੇ ਲੋਕ ਅੱਜ ਕੱਲ੍ਹ ਕਰ ਵੀ ਰਹੇ ਨੇ, ਅਤੇ ਜਿਨ੍ਹਾਂ ਦਾ ਚੈਨਲ ਚੱਲ ਗਿਆ ਉਹ ਤਾਂ ਬਹੁਤ ਖੁਸ਼ ਨੇ, ਵਧੀਆ ਗੱਲ ਆ, ਅਤੇ ਜਿਨ੍ਹਾਂ ਦਾ ਚੈਨਲ ਨਹੀਂ ਚੱਲਦਾ ਉਹ ਟੈਨਸ਼ਨ 'ਚ ਨੇ। ਉਹ ਟੈਨਸ਼ਨ 'ਚ ਤਾਂ ਨੇ ਕਿ ਉਹਨਾਂ ਦਾ ਚੈਨਲ ਚੱਲ ਨਹੀਂ ਰਿਹਾ, ਉਹਨਾਂ ਨੂੰ ਵਿਊ ਨਹੀਂ ਆ ਰਹੇ, ਉਹਨਾਂ ਨੂੰ ਇਹ ਡਿਪਰੈਸ਼ਨ ਹੋਇਆ ਪਿਆ। ਯਾਰ ਤੁਸੀਂ ਵਧੀਆ ਕੰਮ ਕਰਦੇ ਰਹੋ, ਆਪਣੀ ਉਸ ਉਸ ਸਫ਼ਰ ਨੂੰ ਇੰਜੋਏ ਕਰੋ, ਜੋ ਤੁਸੀਂ ਕੰਟੈਂਟ ਬਣਾ ਰਹੇ ਹੋ ਉਹਨੂੰ ਇੰਜੋਏ ਕਰੋ, ਵਿਊ ਆਪੇ ਆ ਜਾਣਗੇ। ਪਰ ਨਹੀਂ, ਅਸੀਂ ਦੂਜਿਆਂ ਨੂੰ ਦਿਖਾਉਣਾ ਵਾ ਕਿ ਫਲਾਣੇ ਬੰਦੇ ਨੇ ਇੱਦਾਂ ਸੈਲੀਬ੍ਰੇਟ ਕੀਤੇ, ਉਹਦੇ ਇੱਕ ਲੱਖ ਸਬਸਕ੍ਰਾਈਬਰ ਹੋ ਗਏ, ਫਲਾਣੇ ਦੇ ਵਨ ਮਿਲੀਅਨ ਹੋ ਗਏ, ਅਸੀਂ ਵੀਡੀਓਜ਼ ਦੇਖ ਲੈਂਦੇ ਹਾਂ, ਉਹਨਾਂ ਨੇ ਇੱਦਾਂ ਸੈਲੀਬ੍ਰੇਟ ਕੀਤਾ, ਹਾਏ ਮੈਂ ਕਦੋਂ ਇੱਦਾਂ ਕਰੂੰਗਾ, ਹੈ ਨਾ। ਮਤਲਬ ਦੂਜਿਆਂ ਨੂੰ ਕਦੋਂ ਅਸੀਂ ਦਿਖਾਵਾਂਗੇ ਸਾਡੇ ਕੋਲ ਆਹ ਸਿਲਵਰ ਪਲੇ ਬਟਨ ਆ ਗਿਆ, ਗੋਲਡਨ ਪਲੇ ਬਟਨ ਆ ਗਿਆ, ਜੋ YouTube award ਦਿੰਦੀ ਆ। ਸੋ ਇਸ ਤਰ੍ਹਾਂ ਦੀਆਂ ਟੈਨਸ਼ਨਾਂ ਨੇ। ਹੁਣ ਕਾਰ ਜੇ ਲੈ ਲਈ ਜੀ, ਫਲਾਣੇ ਨੇ ਕਾਰ ਲਿਆਂਦੀ, ਭਾਵੇਂ ਰਿਸ਼ਤੇਦਾਰ ਆ, ਕੋਈ ਤੁਹਾਡਾ ਦੋਸਤ ਆ, ਯਾਰ ਮੈਂ ਕਿਉਂ ਨਹੀਂ ਲੈ ਸਕਦਾ, ਮੈਂ ਵੀ ਲੈ ਕੇ ਦਿਖਾਊਂਗਾ। ਮਤਲਬ ਇਹ ਦੌੜ ਦੌੜ ਦੇ ਵਿੱਚ ਆਪਾਂ ਲੱਗੇ ਹੋਏ ਹਾਂ। ਕੋਈ ਵੀ ਅਸੈਸਰੀ ਲੈਣੀ ਆ, ਕੋਈ ਗੈਜਟਸ ਲੈਣੇ ਆ, ਮਤਲਬ ਜੋ ਵੀ ਮਟੀਰੀਅਲ ਆਪਾਂ ਦੁਨਿਆਵੀ ਲੈਣਾ ਵਾ, ਉਹ ਦੂਜਿਆਂ ਨੂੰ ਦਿਖਾ ਦਈਏ, ਅਸੀਂ ਸਟੇਟਸ ਪਾ ਦਈਏ ਫਟਾਫਟ ਵੀ ਅਸੀਂ ਆਹ ਚੀਜ਼ ਲੈ ਲਈ, ਵੀ ਉਹਨੇ ਮੈਨੂੰ ਤਾਨਾ ਮਾਰਿਆ ਸੀ ਅਤੇ ਵੀ ਤੂੰ ਆਹ ਚੀਜ਼ ਲੈ ਨਹੀਂ ਸਕਦਾ, ਮੈਂ ਲੈ ਲਈ, ਸਟੇਟਸ ਪਾ ਦੇਵਾਂ ਅਤੇ ਉਹਨੂੰ ਮੈਂ ਥੱਲੇ ਲਾ ਦੇਵਾਂ। ਅੱਧੀਆਂ ਟੈਨਸ਼ਨਾਂ ਤਾਂ ਆਪਾਂ ਇਹ ਲੈ ਕੇ ਬੈਠੇ ਯਾਰ ਲੈਣਾ ਕੀ ਆ ਆਪਾਂ ਕਿਸੇ ਤੋਂ, ਤੁਸੀਂ ਆਪਣੀ ਜ਼ਿੰਦਗੀ ਜੀਵ ਜੀਓ ਨਾ, ਖੁੱਲ੍ਹ ਕੇ ਜੀਓ। ਆਪਾਂ ਜੋ ਹੈਗੇ ਆ, ਜਿੱਦਾਂ ਦੇ ਹੈਗੇ ਆ, ਬਹੁਤ ਚੰਗੇ ਆ। ਸਿਰਫ ਗੱਡੀਆਂ ਵਾਲੇ, ਮਹਿੰਗੇ ਗੈਜਟਸ ਵਾਲੇ ਲੋਕ ਹੀ ਵਧੀਆ ਨਹੀਂ ਹੁੰਦੇ। ਇੱਥੋਂ ਲੋਕਾਂ ਨੂੰ ਜੱਜ ਕਰਨਾ ਛੱਡੋ ਅਤੇ ਦੂਜੇ ਨੂੰ ਦਿਖਾਉਣਾ ਵੀ ਛੱਡੋ। ਇਹ ਤਾਂ ਵਿਆਹ ਵਾਲਾ ਕੰਮ ਆ। ਤੁਸੀਂ ਸਾਰੀ ਉਮਰ ਦੀ ਕਮਾਈ ਆ ਜਿਹੜੀ ਜੋੜੀ ਆ, ਅਤੇ ਇੱਕ ਦਿਨ ਤੁਸੀਂ ਵਿਆਹ ਕੀਤਾ, ਵਿਆਹ 'ਤੇ ਭਾਵੇਂ ਤੁਸੀਂ ਪੰਜਾਹ ਲੱਖ ਲਾ ਤਾ ਅਤੇ ਭਾਵੇਂ ਤੁਸੀਂ ਇਸ ਤੋਂ ਵੀ ਜ਼ਿਆਦਾ ਭਾਵੇਂ ਕਰੋੜਾਂ 'ਚ ਪੈਸਾ ਲਾ ਤਾ, ਅਤੇ ਤੁਹਾਡੇ ਜਿਹੜੇ ਰਿਸ਼ਤੇਦਾਰ ਦੋਸਤ ਨੇ ਫੇਰ ਵੀ ਇਹ ਨੁਕਸ ਕੱਢ ਕੇ ਜਾਣਗੇ, ਸਾਨੂੰ ਆਹ ਨਹੀਂ ਮਿਲਿਆ, ਉਹ ਨਹੀਂ ਮਿਲਿਆ, ਫਲਾਣੇ 'ਚ ਫਲਾਣੀ ਚੀਜ਼ 'ਚ ਲੂਣ ਘੱਟ ਸੀ, ਐਂ ਘੱਟ ਸੀ। ਤੁਸੀਂ ਜਿਨ੍ਹਾਂ ਲਈ ਸਾਰਾ ਕੁਝ ਕੀਤਾ ਉਹੀ ਲੋਕ ਤੁਹਾਡੇ ਵਿਰੋਧੀ ਨੇ, ਉਹੀ ਲੋਕ ਤੁਹਾਡੇ ਆਲੋਚਕ ਨੇ। ਸੋ ਉਹਨਾਂ ਦੇ ਲਈ ਕੁਝ ਵੀ ਕਰਨਾ ਛੱਡੋ, ਆਪਣਾ ਦੇਖੋ, ਆਪਣੀ ਮਨ ਦੀ ਤਸੱਲੀ ਦੇ ਲਈ ਜਿਹੜਾ ਇਹ ਜ਼ਿੰਦਗੀ ਦਾ ਸਫ਼ਰ ਆ ਇਹਨੂੰ ਇੰਜੋਏ ਕਰੋ। ਚੀਜ਼ਾਂ ਦੇ ਪਿੱਛੇ ਨਾ ਭੱਜੋ, ਸ਼ਾਂਤੀ ਦੇ ਪਿੱਛੇ ਭੱਜੋ, ਸਕੂਨ ਦੇ ਪਿੱਛੇ ਭੱਜੋ ਕਿ ਉਹ ਆਪਾਂ ਨੂੰ ਕਿਵੇਂ ਮਿਲੇ। ਸਕੂਨ ਤਾਂ ਹੀ ਮਿਲੂਗਾ ਜਦੋਂ ਅਸੀਂ ਇਹ ਦੁਨਿਆਵੀ ਜਿਹੜੀਆਂ ਚੀਜ਼ਾਂ ਨੇ ਇਹਨਾਂ ਨਾਲੋਂ ਆਪਣਾ ਮੋਹ ਤੋੜਾਂਗੇ। ਦੇਖੋ ਕੋਈ ਵੀ, ਮੈਂ ਇਹ ਨਹੀਂ ਕਹਿੰਦਾ ਤੁਸੀਂ ਸਾਧ ਬਣ ਜਾਓ ਵੀ ਬਿਲਕੁਲ ਤੁਸੀਂ ਸੰਨਿਆਸ ਲੈ ਲਓ, ਵੀ ਇੰਜੋਇਮੈਂਟ ਕਰਨਾ ਛੱਡ ਦਿਓ, ਚੀਜ਼ਾਂ ਲੈਣੀਆਂ ਛੱਡ ਦਿਓ, ਲਓ, ਪਰ ਆਪਣੀ ਫੈਸਿਲਿਟੀ ਦੇ ਲਈ ਲਓ, ਕਿਸੇ ਨੂੰ ਦਿਖਾਉਣ ਦੇ ਲਈ ਇਹ ਸਾਰਾ ਕੁਝ ਨਾ ਕਰੋ। ਠੀਕ ਆ ਦੋਸਤੋ, ਸੋ ਇੰਨੀ ਕੁ ਜਿਹੜੀ ਸਲਾਹ ਅੱਜ ਦੀ ਵੀਡੀਓ 'ਚ ਮੇਰਾ ਦੇਣ ਦਾ ਮਨ ਸੀਗਾ, ਸੋ ਜ਼ਰੂਰ ਇੰਪਲੀਮੈਂਟ ਕਰਨ ਦੀ ਕੋਸ਼ਿਸ਼ ਕਰੀਏ, ਆਪਾਂ ਆਪਣੇ ਲਈ ਜ਼ਿੰਦਗੀ ਨੂੰ ਇੰਜੋਏ ਕਰੀਏ। ਸਾਡੀ ਜਿਹੜੀ ਜ਼ਿੰਦਗੀ ਆ ਉਹ ਬੈਸਟ ਆ, ਅਸੀਂ ਦੁਨੀਆ ਦੇ ਉੱਤੇ ਬੈਸਟ ਆ, ਉਹਦੇ ਭਾਣੇ ਦੇ ਵਿੱਚ ਰਹਿ ਕੇ ਹਮੇਸ਼ਾ ਜ਼ਿੰਦਗੀ ਦਾ ਸਫ਼ਰ ਆ ਉਹ ਮਾਣੋ। ਬਹੁਤ ਬਹੁਤ ਧੰਨਵਾਦ, ਮਿਲਦਾ ਅਗਲੀ ਵੀਡੀਓ ਦੇ ਵਿੱਚ ਕਿਸੇ ਹੋਰ ਨਵੇਂ ਕਨਸੈਪਟ ਦੇ ਨਾਲ।